ਨੇ ਨਾ ਆ ਜੀ ਲੋ ਬੰਦੇ ਬੰਦੇ ਆ ਲੈ ਲੋ ਵੀਰ ਸਿੰਘ ਸਾਰੇ ਲੈ ਲੋ ਦੰਦਾ ਕਿੱਸਾ ਹੋ ਗਿਆ ਸਾਨੂੰ ਬਾਈ ਹੋਗੀ ਦੀ ਉਹ ਕਰਮਜੀਤ ਕੋ ਮੱਖਰ ਲੈ ਆਓ ਜੀ ਮਾਸਟਰ ਹੀ ਮੈਂ ਮਾ ਜੀ ਹਾਂ ਜੀ ਮਾਸਟਰ ਰੋਲ ਨਿਕਲੇ ਤੋਂ ਜਿੰਨਾ ਮੈਂ ਖੋਸਾ ਮੈਂ ਹੁਣਾਉਣਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਧੰਨਵਾਦ ਹਾਂ ਜੀ ਲੈ ਲੈ ਜੀ ਲੈ ਲੈ ਆਦੇ ਉਹ ਰੁਪਾ ਨਾ ਰਗੜ ਕੇ ਕਹ ਲੈ ਜੀਬ ਕੋਲ ਨੂੰ ਨੰਬਰ ਮਾਰ ਦੇ ਤੇ ਜਿਹੜਾ ਨੂੰ ਨੰਬਰ ਮਾਰ ਰਿਹਾ